ਅੱਜ ਆਮ ਆਦਮੀ ਪਾਰਟੀ ਦੇ ਸੂਬਾ ਜਨਰਲ ਸਕੱਤਰ ਤੇ ਜ਼ਿਲ੍ਹਾ ਯੋਜਨਾ ਬੋਰਡ ਗੁਰਦਾਸਪੁਰ ਦੇ ਚੇਅਰਮੈਨ, ਹਲਕਾ ਕਾਦੀਆਂ ਇੰਚਾਰਜ ਐਡਵੋਕੇਟ ਜਗਰੂਪ ਸੇਖਵਾਂ ਵੱਲੋਂ ਕਾਦੀਆਂ ਹਲਕੇ ਵਿੱਚ ਪੰਜਵੇਂ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਕਾਦੀਆਂ ਬੱਸ ਸਟੈਂਡ ਵਿਖੇ ਮੁਹੱਲਾ ਕਲੀਨਿਕ ਦਾ ਉਦਘਾਟਨ ਦੌਰਾਨ ਚੇਅਰਮੈਨ ਜਗਰੂਪ ਸੇਖਵਾਂ ਨੇ ਕਿਹਾ ਕਿ ਪੰਜਾਬ ਸਰਕਾਰ ਸੂਬੇ ਦੇ ਲੋਕਾਂ ਨੂੰ ਬਿਹਤਰ ਸਿਹਤ ਸੁਵਿਧਾਵਾਂ ਦੇਣ ਲਈ ਵਚਨਬੱਧ ਹੈ। ਉਹਨਾਂ ਨੇ ਕਿਹਾ ਕਿ ਕਾਦੀਆਂ ਦੇ ਵਿੱਚ ਲਗਾਤਾਰ ਉਹਨਾਂ ਵੱਲੋਂ ਵੱਡੇ ਉਪਰਾਲੇ ਕਰਕੇ ਲੋਕਾਂ ਦੀ ਸਹੂਲਤ ਨੂੰ ਧਿਆਨ ਵਿੱਚ ਰੱਖਦੇ ਹੋਏ ਮੁਹੱਲਾ ਕਲੀਨਿਕ ਦੇ ਇਲਾਵਾ ਆਪ ਸਰਕਾਰ ਆਪ ਦੇ ਦੁਆਰ ਤਹਿਤ ਕੈਂਪ ਲਗਾ ਕੇ ਇੱਕ ਹੀ ਜਗ੍ਹਾ ਉੱਪਰ ਅਨੇਕਾਂ ਵਿਭਾਗਾਂ ਦੇ ਅਧਿਕਾਰੀਆਂ ਨੂੰ ਇਕੱਠੇ ਕਰਕੇ ਲੋਕਾਂ ਦੀਆਂ ਮੁਸ਼ਕਲਾਂ ਦਾ ਹੱਲ ਕੀਤਾ ਜਾ ਰਿਹਾ ਹੈ। ਇਸ ਮੌਕੇ ਤੇ ਸ਼ਹਿਰ ਕਾਦੀਆਂ ਦੇ ਅਨੇਕਾਂ ਸਮਾਜਿਕ ਔਰ ਰਾਜਨੀਤਿਕ ਲੋਕ ਵੱਡੀ ਗਿਣਤੀ ਵਿੱਚ ਆਮ ਪਬਲਿਕ ਦੇ ਨਾਲ ਹਾਜ਼ਰ ਸਨ। ਦੇਖੋ ਕਾਦੀਆਂ ਤੋਂ ਇਹ ਸਾਡੀ ਵਿਸ਼ੇਸ਼ ਰਿਪੋਰਟ।
ਅੱਜ ਜੇ ਮੈਂ ਵਿਧਾਨ ਸਭਾ ਹਲਕਾ ਕਾਦੀਆਂ ਦੀ ਸਪੈਸੀਫਿਕ ਤੌਰ ਤੇ ਗੱਲ ਕਰਾਂ, ਤਾਂ ਸਾਡੇ ਅੱਜ ਪੰਜ ਮੁਹੱਲਾ ਕਲੀਨਿਕ ਅਸੀਂ ਵਿਧਾਨ ਸਭਾ ਹਲਕਾ ਕਾਦੀਆਂ 'ਚ ਖੋਲ੍ਹੇ ਆ। ਉਹਦੇ ਵਿੱਚ ਦੋ ਸ਼ਹਿਰੀ ਕਾਦੀਆਂ ਤੇ ਧਾਰੀਵਾਲ ਔਰ ਤਿੰਨ ਰੂਰਲ ਭੱਠੀਆਂ, ਬੇਰੀ ਔਰ ਨੂਨਾ, ਇਹਨਾਂ ਤਿੰਨਾਂ ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਅੱਜ ਪੰਜ ਜਿਹੜੇ ਆ, ਰਿਕਾਰਡ ਸਾਰੇ ਜ਼ਿਲ੍ਹੇ 'ਚ ਸਭ ਤੋਂ ਵੱਧ ਮੁਹੱਲਾ ਕਲੀਨਿਕ ਕਾਦੀਆਂ ਹਲਕੇ ਨੂੰ ਮਿਲੇ ਆ। ਔਰ ਇਹਦੇ ਨਾਲ ਖਾਸ ਕਰ ਜੇ ਕਾਦੀਆਂ ਸ਼ਹਿਰ ਦੀ ਗੱਲ ਕਰੀਏ, ਤਾਂ ਇੱਥੇ ਦਾ ਜਿਹੜਾ ਹਸਪਤਾਲ ਸੀ, ਪਹਿਲੋਂ ਸ਼ਹਿਰ 'ਚ ਹੁੰਦਾ ਸੀ, ਪਰ ਇਹ ਬਾਅਦ 'ਚ ਜਦੋਂ ਨਵੀਂ ਬਿਲਡਿੰਗ ਬਣੀ ਆ, ਇਹ ਬਾਹਰ ਸ਼ਹਿਰ ਤੋਂ 3-4 ਕਿਲੋਮੀਟਰ ਬਾਹਰ ਸ਼ਿਫਟ ਕਰ ਦਿੱਤਾ ਗਿਆ। ਔਰ ਜਿਹਦੇ ਕਾਰਨ ਆਮ ਲੋਕਾਂ ਨੂੰ, ਗਰੀਬਾਂ ਨੂੰ, ਜਿਨ੍ਹਾਂ ਕੋ ਵਿਚਾਰਿਆਂ ਕੋ ਕਿਰਾਏ ਤੇ ਜਿਹੜੇ ਵਹੀਕਲ ਕਰਕੇ 50-50, 100-100 ਰੁਪਏ ਦਾ ਕਿਰਾਇਆ ਕਰਕੇ ਬਾਹਰ ਓਪੀਡੀ ਲਈ ਜਾਣਾ ਪੈਂਦਾ ਸੀ, ਤਾਂ ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਗਰੀਬ ਲੋਕਾਂ ਦੀ, ਆਮ ਲੋਕਾਂ ਦੀ ਮੰਗ ਸੀ ਕਿ ਸ਼ਹਿਰ ਦੇ ਵਿੱਚ ਜਿਹੜਾ ਵਾ ਹਸਪਤਾਲ ਹੋਣਾ ਚਾਹੀਦਾ, ਓਪੀਡੀ ਦਾ ਪ੍ਰਬੰਧ ਘੱਟੋ ਘੱਟ ਜਿਹੜਾ ਵਾ ਉਹ ਸ਼ਹਿਰ ਦੇ ਵਿੱਚ ਹੋਣਾ ਚਾਹੀਦਾ। ਔਰ ਅੱਜ ਅਸੀਂ ਇਹ ਮੈਨੂੰ ਖੁਸ਼ੀ ਆ ਕਿ ਜਿਹੜੀ ਬੜੇ ਲੰਬੇ ਸਮੇਂ ਤੋਂ, ਕਈ ਦਹਾਕਿਆਂ ਤੋਂ ਹੀ ਲੋਕਾਂ ਦੀ, ਗਰੀਬ ਲੋਕਾਂ ਦੀ, ਆਮ ਲੋਕਾਂ ਦੀ ਮੰਗ ਸੀ, ਉਹ ਅੱਜ ਅਸੀਂ ਪੂਰੀ ਕੀਤੀ ਆ। ਔਰ ਸ਼ਹਿਰ ਦੇ ਸੈਂਟਰ ਦੇ ਵਿੱਚ ਬੱਸ ਸਟੈਂਡ ਦੀ ਬੈਕ ਸਾਈਡ ਤੇ ਅੱਜ ਅਸੀਂ ਇਹ ਮੁਹੱਲਾ ਕਲੀਨਿਕ ਦਾ ਜਿਹੜਾ ਵਾ ਉਦਘਾਟਨ ਪੰਜਾਬ ਸਰਕਾਰ 'ਚ ਅਸੀਂ ਕੀਤਾ ਆ। ਔਰ ਇਹਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਨੂੰ ਬਹੁਤ ਸਹੂਲਤਾਂ ਇੱਥੇ ਮਿਲਣੀਆਂ ਨੇ। ਪਹਿਲੀ ਗੱਲ ਤੇ ਕਿਸੇ ਵੀ ਚੀਜ਼ ਦਾ ਕੋਈ ਚਾਰਜ ਨਹੀਂ ਲੱਗਣਾ, ਫ੍ਰੀ ਆਫ ਕਾਸਟ ਸਾਰੀ ਸਰਵਿਸ ਹੋਊਗੀ, ਜਿਹਦੇ ਵਿੱਚ ਕੋਈ ਡਾਕਟਰ ਦੀ ਜਿਹੜੀ ਸਬਸਕ੍ਰਿਪਸ਼ਨ ਫੀਸ ਹੁੰਦੀ ਆ, ਪ੍ਰਾਈਵੇਟ ਹਸਪਤਾਲਾਂ 'ਚ ਤੁਸੀਂ ਵੇਖੋ 500, 700, 1000 ਰੁਪਏ ਤੱਕ ਡਾਕਟਰ ਚਾਰਜ ਕਰਦੇ ਆ, ਇਹ ਫ੍ਰੀ ਆਫ ਕਾਸਟ ਇੱਥੇ ਹੋਊਗਾ। ਫਿਰ ਜਿੰਨੀਆਂ ਵੀ ਦਵਾਈਆਂ ਨੇ, ਉਹ ਵੀ ਮੁਫਤ ਜਿਹੜੀਆਂ ਨੇ ਉੱਥੇ ਦਿੱਤੀਆਂ ਜਾਣਗੀਆਂ ਔਰ ਕਈ ਤਰ੍ਹਾਂ ਦੇ ਲੈਬ ਟੈਸਟ ਜਿਹੜੇ ਆ ਇੰਡੀਆ ਲੈਵਲ ਦੇ, ਉਹ ਇੱਥੇ ਜਿਹੜੇ ਆ ਉਹ ਕਰਾਏ ਜਾਣਗੇ ਫ੍ਰੀ ਆਫ ਕਾਸਟ।
ਸਰ, ਆਖਰੀ ਸਵਾਲ ਇਹ ਕਿ ਆਉਣ ਵਾਲੀਆਂ ਚੋਣਾਂ ਹੁਣ ਸ਼ੁਰੂ, ਗਹਿਮਾ ਗਹਿਮੀ ਸ਼ੁਰੂ ਹੋ ਗਈ ਹੈ। ਭਾਜਪਾ ਵੱਲੋਂ ਸੈਲੀਬ੍ਰਿਟੀ ਨੂੰ ਉਤਾਰਿਆ ਜਾਣ ਲੱਗਾ, ਕੋਸ਼ਿਸ਼ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਭਾਜਪਾ ਵੱਲੋਂ ਤੇ ਸਾਰੇ ਸੈਲੀਬ੍ਰਿਟੀ ਮਨ੍ਹਾ ਕਰ ਗਏ ਆ। ਸਨੀ ਦਿਓਲ ਹੋਣਾਂ ਨੇ ਪਹਿਲੋਂ ਮਨ੍ਹਾ ਕਰਤਾ ਸੀ, ਅੱਜ ਯੁਵਰਾਜ ਸਿੰਘ ਹੋਣਾਂ ਦਾ ਵੀ ਬਿਆਨ ਆ ਗਿਆ। ਸੋ ਜੇ ਮੈਂ ਲੋਕ ਸਭਾ ਗੁਰਦਾਸਪੁਰ ਦੀ ਗੱਲ ਕਰਾਂ ਤੇ ਇਸ ਵਾਰਾਂ ਲੋਕਾਂ ਨੇ ਜਿਹੜਾ ਜ਼ਮੀਨੀ ਲੀਡਰ ਆ ਉਹੀ ਚੁਣਨਾ ਵਾ। ਸੈਲੀਬ੍ਰਿਟੀਆਂ ਨੇ ਬਥੇਰਾ ਲੋਕਾਂ ਨੂੰ ਧੋਖਾ ਦੇ ਕੇ ਵੋਟਾਂ ਲੈ ਲਈਆਂ, ਬਾਅਦ ਚ 5 ਸਾਲ ਵੜਦੇ ਨਹੀਂ ਔਰ ਇਲਾਕੇ ਦਾ ਬੜਾ ਵੱਡਾ ਨੁਕਸਾਨ ਹੁੰਦਾ ਵਾ। ਸੋ ਲੋਕ ਤੇ ਹੁਣ ਸਨੀ ਦਿਓਲ ਨੂੰ ਜਿਹਦਾ ਸਾਡੇ ਨਾਲ ਧੋਖਾ ਕਰਕੇ ਵੋਟਾਂ ਲੈ ਕੇ ਚਲਿਆ ਗਿਆ ਸੀ, 5 ਸਾਲ ਵੜਿਆ ਨਹੀਂ, ਔਰ ਇਹਦੇ ਕਰਕੇ ਹੁਣ ਲੋਕ ਸੈਲੀਬ੍ਰਿਟੀਆਂ ਤੋਂ ਬਹੁਤ ਨਿਰਾਸ਼ ਨੇ ਔਰ ਜ਼ਮੀਨੀ ਲੀਡਰ ਹੀ ਜਿਹੜਾ ਵਾ ਉਹ ਗਾਂਹ ਗੁਰਦਾਸਪੁਰ ਲੋਕ ਸਭਾ ਦਾ ਜਿਹੜਾ ਗਾਂਹ ਪਾਰਲੀਮੈਂਟ 'ਚ ਜਾਊ।
ਹੋਰ ਕਾਦੀਆਂ ਦੇ ਵਿੱਚ ਕਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਪਾਰਟੀ?
ਕਾਦੀਆਂ ਦੇ ਵਿੱਚ ਆਉਣ ਵਾਲੇ ਸਮੇਂ 'ਚ ਸੀਵਰੇਜ ਦਾ ਔਰ ਜਿਹੜਾ ਅੰਮ੍ਰਿਤ 2 ਦੇ ਤਹਿਤ ਜਿਹੜਾ ਵਾ ਜਿਹੜਾ ਸਰਫੇਸ ਵਾਟਰ ਦਾ, ਪਾਣੀ ਦਾ ਪ੍ਰਬੰਧ ਦਾ ਪ੍ਰੋਜੈਕਟ ਜਿਹੜਾ ਉਹ ਵੀ ਪਾਸ ਹੋ ਚੁੱਕਿਆ, ਉਹਦਾ ਵੀ ਜਿਹੜਾ ਵਾ ਟੈਂਡਰ ਪ੍ਰੋਸੈਸ ਜਿਹੜੀ ਆ ਉਹ ਆਉਣ ਵਾਲੇ ਥੋੜੇ ਦਿਨਾਂ 'ਚ ਜਿਹੜੀ ਆ ਸ਼ੁਰੂ ਹੋ ਜਾਊਗੀ। ਔਰ ਵਧੀਆ ਸੀਵਰੇਜ ਦਾ ਔਰ ਪਾਣੀ ਦਾ ਪ੍ਰਬੰਧ, ਔਰ ਇਹਦੇ ਨਾਲ ਨਾਲ ਜਿਹੜਾ ਹਸਪਤਾਲ ਆ ਉਹਦੇ ਵਿੱਚ ਵੀ ਅਸੀਂ ਪਿਛਲੇ ਦਿਨਾਂ 'ਚ ਐਂਬੂਲੈਂਸ ਔਰ ਆਪਣਾ ਜਨਰੇਟਰ ਸੈੱਟ ਜਿਹੜਾ ਵਾ ਸਰਕਾਰ ਵੱਲੋਂ ਆਪਣੇ ਪਲੈਨਿੰਗ ਬੋਰਡ ਤੋਂ ਫੰਡ ਚੋਂ ਮੈਂ ਦਿੱਤਾ ਸੀਗਾ। ਔਰ ਹੋਰ ਵੀ ਜਿਹੜੀਆਂ ਹੁਣ ਐਕਸ-ਰੇ ਮਸ਼ੀਨ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਉੱਥੇ ਅਸੀਂ ਦਿਆਂਗੇ ਔਰ ਵਧੀਆ ਢੰਗ ਦੇ ਨਾਲ ਜਿਹੜਾ ਵਾ ਸ਼ਹਿਰ ਦਾ ਵਿਕਾਸ ਕੀਤਾ ਜਾਏ।
ਹੋਰ ਚੋਲਾ ਸਾਹਿਬ ਦਾ ਮੇਲਾ ਆ ਰਿਹਾ, ਕੋਈ ਵਧਾਈ ਦੇ ਦਿਓ ਇਹਨਾਂ ਨੂੰ।
ਮੈਂ ਕਿਉਂਕਿ ਚੋਲਾ ਸਾਹਿਬ ਦਾ ਮੇਲਾ ਕੱਲ ਇੱਥੋਂ ਸੰਗਤ ਲੰਘਣਾ ਆ, ਮੈਂ ਸਾਰੀ ਸੰਗਤ ਨੂੰ ਜਿਹੜਾ ਵਾ ਲੱਖ ਲੱਖ ਵਧਾਈ ਦਿੰਦਾ।
ਚੰਡੀਗੜ੍ਹ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਸੀਟ ਮਿਲੀ ਹੈ, ਮੇਅਰ ਜਿਹੜਾ ਚੁਣਿਆ ਗਿਆ ਦੁਬਾਰਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਵੇਖੋ, ਇਹ ਲੋਕਤੰਤਰ ਦੀ ਬੜੀ ਵੱਡੀ ਜਿੱਤ ਆ। ਮੈਂ ਚੀਫ ਜਸਟਿਸ ਆਫ ਇੰਡੀਆ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਬੜੀ ਇਤਿਹਾਸਿਕ ਜੱਜਮੈਂਟ ਦਿੱਤੀ ਆ। ਇਹ ਮੈਨੂੰ ਲੱਗਦਾ ਹੈ ਹਿੰਦੁਸਤਾਨ ਦੇ ਇਤਿਹਾਸ 'ਚ ਕਦੀ ਨਹੀਂ ਹੋਇਆ ਹੋਊਗਾ ਕਿ ਜਿਹੜੀ ਮੇਅਰ ਦੀ ਅਪੁਆਇੰਟਮੈਂਟ ਆ ਉਹ ਰਿਟਰਨਿੰਗ ਅਫਸਰ ਦੀ ਜਗ੍ਹਾ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਕਰਨੀ ਪਵੇ। ਔਰ ਇਹ ਬੜੀ ਮੰਦਭਾਗੀ ਗੱਲ ਵੀ ਆ ਕਿ ਜਿਹੜੀ ਭਾਜਪਾ ਆ ਉਹ ਇੰਨੀ ਜ਼ਿਆਦਾ ਮਤਲਬ ਜਿਹੜਾ ਸਾਡਾ ਲੋਕਤੰਤਰ ਉਹਦੀ ਹੱਤਿਆ ਕਰਨ ਤੇ ਉਤਰ ਆਈ ਆ ਕਿ ਇਹਨਾਂ ਨੂੰ ਇੱਕ ਜਿਹੜਾ ਛੋਟਾ ਜਿਹਾ ਸ਼ਹਿਰ ਦਾ ਮੇਅਰ ਆ ਉਹ ਵੀ ਚੁੱਭਦਾ ਵਾ ਕਿ ਦੂਜੀ
ਸਾਰਿਆਂ ਨੂੰ ਪਹਿਲੇ ਪਿਆਰ ਭਰੀ ਸਤਿ ਸ੍ਰੀ ਅਕਾਲ ਮੇਰੇ ਵੱਲੋਂ। ਇਹ ਆਮ ਆਦਮੀ ਕਲੀਨਿਕ ਜਿਹੜਾ ਖੁੱਲ ਰਿਹਾ, ਇਹ ਆਮ ਆਦਮੀ ਲਈ ਹੈ ਔਰ ਆਮ ਆਦਮੀ ਲਈ ਹੈ। ਜੋ ਜੋ ਮੇਨ ਸਹੂਲਤਾਂ ਹੁੰਦੀਆਂ ਕਿ ਓਪੀਡੀ ਦੀ ਫੈਸਿਲਿਟੀ, ਜਿਹਦੇ 'ਚ ਪੇਸ਼ੈਂਟ ਨੂੰ ਦੇਖਣਾ ਡਾਕਟਰ ਵੱਲੋਂ, ਜਿਹੜੇ ਕਿ ਇੱਥੇ ਐਕਸਪਰਟ ਡਾਕਟਰ ਬੈਠਣਗੇ। ਨਾਲ ਹੀ ਇੱਥੇ ਫਾਰਮੇਸੀ ਆਫੀਸਰ ਹੈ, ਜਿਹੜੇ ਕਿ ਮੈਡੀਸਿਨਸ ਉਪਲਬਧ ਕਰਾਉਣਗੇ, ਔਰ ਨਾਲ ਹੀ ਇੱਥੇ ਲੈਬੋਰਟਰੀ ਦਾ ਵੀ ਇੰਤਜ਼ਾਮ ਹੈ, ਜਿੱਥੇ ਸੈਂਪਲ ਲਿੱਤੇ ਜਾਣਗੇ, ਉਹ ਟੈਸਟ ਲਈ ਭੇਜੇ ਜਾਣਗੇ ਤੇ ਨੈਕਸਟ ਡੇ ਉਹਨਾਂ ਨੂੰ ਅਵੇਲੇਬਿਲਿਟੀ ਹੋ ਜਾਏਗੀ। ਔਰ ਇਹ ਸਾਰਾ ਕੁਝ ਹੀ ਇਹ ਫੈਸਿਲਿਟੀ ਜਿਹੜੀ ਹੈ ਫ੍ਰੀ ਆਫ ਕਾਸਟ ਮਿਲ ਰਹੀ ਹੈ ਔਰ ਮਰੀਜ਼ਾਂ ਨੂੰ ਕੋਈ ਖੱਜਲ ਖੁਆਰੀ ਦੀ ਗੱਲ ਨਹੀਂ ਹੈ। ਇਹ ਸਾਰਾ ਆਨਲਾਈਨ ਕੰਮ ਹੈਗਾ ਔਰ ਆਨਲਾਈਨ ਹੀ ਸਾਰੇ ਕੁਝ ਫੈਸਿਲਿਟੀ ਮਿਲਿਆ ਕਰੇਗੀ। ਔਰ ਇਹ ਮੁਹੱਲਾ ਕਲੀਨਿਕ ਜਿਹੜੇ ਆਮ ਆਦਮੀ ਕਲੀਨਿਕ ਹੈ, ਜਿੱਦਾਂ ਮੈਂ ਸ਼੍ਰੀ ਹਰਗੋਬਿੰਦਪੁਰ ਹਲਕੇ 'ਚ, ਉੱਥੇ ਪਹਿਲੇ ਹੀ ਸੱਤ ਮੁਹੱਲਾ ਕਲੀਨਿਕ ਆਲਰੇਡੀ ਵਰਕਿੰਗ ਹੈਗੇ ਆ, ਜਿਹੜੇ ਕਿ ਬੜੇ ਹੀ ਅੱਛੇ ਢੰਗ ਨਾਲ ਚੱਲ ਰਹੇ ਆ, ਜਿੱਥੇ ਕਈ ਵਾਰ OPD 70 ਤੋਂ ਲੈ ਕੇ 120 ਤੱਕ ਵੀ OPD ਪਹੁੰਚ ਜਾਂਦੀ ਹੈ ਔਰ ਲੋਕਾਂ ਨੂੰ ਸਾਡੇ ਜਿੱਦਾਂ ਮੇਨ ਹਸਪੀਟਲ ਹੈ, ਉੱਥੇ ਤੱਕ ਆਉਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉਹਨਾਂ ਨੂੰ ਡੇਲੀ ਦੇ ਜਿਹੜੇ ਆ ਛੋਟਾ ਮੋਟਾ ਇਲਾਜ ਜਿਹੜੇ ਕਰਵਾਉਣ ਲਈ ਇੱਧਰ ਉੱਧਰ ਬੱਸਾਂ ਦੇ ਖਰਚਾ ਜਾਂ ਕੁਛ ਕਰਨ ਲਈ ਲੋੜ ਨਹੀਂ ਪੈਂਦੀ ਔਰ ਉੱਥੇ ਹੀ ਆ ਕੇ ਉਹ ਆਪਣੀ ਮੈਡੀਸਿਨ ਔਰ ਟੈਸਟ ਕਰਵਾ ਲੈਂਦੇ ਆ।
ਕੱਲ੍ਹ ਪੋਲੀਓ ਦੀ ਬੂੰਦਾਂ ਬਾਰੇ ਲੋਕਾਂ ਨੂੰ ਕੀ ਅਪੀਲ ਕਰਨਾ?
ਹਾਂ, ਕੱਲ੍ਹ ਮੈਂ ਸਾਰਿਆਂ ਨੂੰ ਪੁਰਜੋਰ ਅਪੀਲ ਕਰੂੰਗਾ ਕਿ ਅਸੀਂ ਕੋਸ਼ਿਸ਼ ਕਰਨੀ ਹੈ ਕਿ 100% ਜਿਹੜੇ ਹੈ ਬੂਥ ਤੇ ਜਾ ਕੇ ਪਲਸ ਪੋਲੀਓ ਦੇ ਡ੍ਰੌਪਸ ਪਿਲਾਏ ਜਾਣ ਬੱਚਿਆਂ ਨੂੰ। ਜਿਹੜੇ 0 ਤੋਂ 5 ਸਾਲ ਦੇ ਬੱਚੇ ਹੈਗੇ ਨਾ, ਉਹਨਾਂ ਨੂੰ ਪਲਸ ਪੋਲੀਓ ਡ੍ਰੌਪਸ ਪਿਲਾਏ ਜਾਣ।